ਜੈ ਭੀਮ, ਜੈ ਭਾਰਤ। ਅੱਜ ਅਸੀਂ All India Mazhabi Sikh Welfare Association registered ਵੱਲੋਂ ਸਾਡੇ ਸਮਾਜ ਦੇ ਇੱਕ ਆਈਪੀਐਸ ਅਧਿਕਾਰੀ ਜੋ ਕਿ ਏਡੀਜੀਪੀ ਰੈਂਕ ਤੇ ਸੀ, ਵਾਈ ਪੂਰਨ ਕੁਮਾਰ ਜੀ, ਔਰ ਉਹਨਾਂ ਦੀ ਪ੍ਰਸ਼ਾਸਨ ਤੋਂ ਉਹਨਾਂ ਨੇ ਦੁਖੀ ਹੋ ਕੇ ਜੋ ਆਤਮ ਹੱਤਿਆ ਕੀਤੀ ਹੈ, ਅਸੀਂ ਸਾਰੇ ਪੰਜਾਬ ਦੇ, ਹਰਿਆਣੇ ਦੇ, ਚੰਡੀਗੜ੍ਹ ਦੇ ਲੋਕ ਅੱਜ ਇੱਥੇ ਇਕੱਤਰ ਹੋਏ ਆ ਉਹਨਾਂ ਨੂੰ ਨਿਆਂ ਦਿਵਾਉਣ ਵਾਸਤੇ, ਕਿਉਂਕਿ ਜੇ ਭਾਰਤ ਦਾ ਚੀਫ ਜਸਟਿਸ ਆਫ ਇੰਡੀਆ ਉਹ ਇਸ ਦੇਸ਼ ਦੇ ਵਿੱਚ ਸੇਫ ਨਹੀਂ ਹੈਗਾ ਔਰ ਉਹਦੇ ਤੇ ਇਹ ਮਨੂ ਸਮ੍ਰਿਤੀ ਦੇ ਬੀਜੇਪੀ ਦੇ ਵਕੀਲਾਂ ਨੇ, ਇੱਕ ਵਕੀਲ ਨੇ ਜੁੱਤੀ ਚਲਾਈ ਹੈ ਔਰ ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਦੇਖੋ, ਅਸੀਂ ਜਦੋਂ ਕਿਸੇ ਵੀ ਸੰਕਟ ਦੇ ਵਿੱਚ ਨਿਆਂ ਦੀ ਆਸਰਾ ਲੈਣ ਜਾਂਦੇ ਹਾਂ, ਅਦਾਲਤ ਦਾ ਆਸਰਾ ਲੈਣ ਜਾਂਦੇ ਹਾਂ, ਜੇ ਉੱਥੇ ਸਾਡੇ ਚੀਫ ਜਸਟਿਸ ਆਫ ਇੰਡੀਆ ਜੋ ਕਿ ਸ਼ਡਿਊਲ ਕਾਸਟ ਹੈਗੇ ਆ, ਉਹਨਾਂ ਦੇ ਵੱਲ ਇਹ ਮਨੂ ਸਮ੍ਰਿਤੀ ਦੇ ਮਾੜੇ ਲੋਕਾਂ ਨਾਲ ਜੁੱਤੀ ਚਲਾਈ ਜਾਂਦੀ ਹੈ, ਤਾਂ ਆਮ ਨਾਗਰਿਕ ਦਾ ਜਿਹੜਾ ਇਸ ਦੇਸ਼ ਦੇ ਵਿੱਚ ਰਹਿਣਾ ਬਹੁਤ ਮੰਦੀ ਹਾਲਤ ਹੈ। ਆਜ਼ਾਦ ਭਾਰਤ ਦਾ ਸੰਵਿਧਾਨ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਲਿਖਿਆ ਸੀ, ਜਿਹਦੇ ਵਿੱਚ ਇਹ ਸਾਰੇ ਨਾਗਰਿਕਾਂ ਨੂੰ ਬਰਾਬਰ ਦੇ ਅਧਿਕਾਰ ਦਿੱਤੇ ਗਏ ਸੀ। ਅੱਜ ਜੇ ਸਾਡੇ ਐਸਸੀ, ਬੀਸੀ, ਐਸਟੀ ਸਮਾਜ ਦਾ ਜੇ ਕੋਈ ਐਮਐਲਏ, ਐਮਪੀ, ਸਰਪੰਚ, ਇੱਥੋਂ ਤੱਕ ਮੰਤਰੀ, ਮੁੱਖ ਮੰਤਰੀ ਵੀ ਬਣ ਜੇ, ਉਹ ਚੌਧਿਆਂ ਦੇ ਚਲੇ ਜਾਂਦੇ ਆ, ਤਾਂ ਵੀ ਸਾਡੇ ਲੋਕਾਂ ਨੂੰ ਇਹ ਬਰਦਾਸ਼ਤ ਨਹੀਂ ਕਰਦੇ। ਔਰ ਤੁਸੀਂ ਦੇਖਿਆ ਹੋਣਾ 2023 ਦੇ ਵਿੱਚ ਜਦੋਂ ਭਾਰਤ ਦੇ ਰਾਸ਼ਟਰਪਤੀ ਬੀਬੀ ਦ੍ਰੌਪਦੀ ਮੁਰਮੂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਾਰਲੀਮੈਂਟ ਦੀ ਨਵੀਂ ਬਿਲਡਿੰਗ ਦੇ ਉਦਘਾਟਨ ਦੇ ਵਿੱਚ ਇਸ ਕਰਕੇ ਨਹੀਂ ਉਹਨੂੰ ਯਾਦ ਕੀਤਾ, ਇਸ ਕਰਕੇ ਨਹੀਂ ਬੁਲਾਇਆ ਕਿ ਉਹ ਪਛੜੇ ਕਬੀਲੇ ਦੀ ਸੀ। ਸੋ ਅੱਜ ਅਸੀਂ ਇਸ ਮੰਚ ਤੋਂ ਮੰਗ ਕਰਦੇ ਹਾਂ ਕਿ ਜੇ ਚੀਫ ਜਸਟਿਸ ਆਫ ਇੰਡੀਆ ਤੇ ਜੁੱਤੀ ਚਲਾਈ ਹੈ ਜਾਂ ਸਾਡੇ ਐਸੇ ਆਈਏਐਸ, ਆਈਪੀਐਸ ਅਫਸਰ ਆ ਜਿਹੜੇ, ਜਿਨ੍ਹਾਂ ਨੂੰ ਬਖਸ਼ਿਆ ਨਹੀਂ ਜਾ ਰਿਹਾ, ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਔਰ ਲਾਸਟ ਦੇ ਵਿੱਚ ਉਹਨਾਂ ਨੇ ਆਤਮ ਹੱਤਿਆ ਕੀਤੀ ਹੈ। ਇਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਦੁਖੀ ਹੋ ਕੇ, ਹਰਿਆਣਾ ਸਰਕਾਰ ਤੋਂ ਦੁਖੀ ਹੋ ਕੇ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜੇਕਰ ਪੰਜਾਬ ਦੇ ਵਿੱਚ 2027 ਦੇ ਵਿੱਚ ਤੁਸੀਂ ਬੀਜੇਪੀ ਦੀ ਸਰਕਾਰ ਬਣਾਤੀ ਤਾਂ ਪੰਜਾਬ ਦੇ ਵਿੱਚ ਜਿੱਥੇ ਬੇਜ਼ਮੀਨੇ ਕਿਰਤੀ ਲੋਕਾਂ ਨੂੰ ਖੇਤਾਂ 'ਚ, ਸੜਕਾਂ ਤੇ ਕੁੱਟਿਆ ਜਾ ਰਿਹਾ ਹੈ, ਤਾਂ ਇਹ ਸਾਡੇ ਪੰਜਾਬ ਦੇ ਵੀ ਜਿੰਨੇ ਵੀ ਸਾਡੇ ਐਸਸੀ, ਬੀਸੀ, ਐਸਟੀ ਲੋਕ ਨੇ, ਜਿਹੜੇ ਅਫਸਰ ਅਧਿਕਾਰੀ ਨੇ, ਮੰਤਰੀ ਨੇ, ਉਹਨਾਂ ਨੂੰ ਵੀ ਇਹ ਬਖਸ਼ਣਗੇ ਨਹੀਂ ਬੀਜੇਪੀ ਵਾਲੇ। ਸੋ ਮੈਂ ਬੇਨਤੀ ਕਰਦਾ, ਅੱਜ ਇਸ ਮੰਚ ਤੋਂ ਐਲਾਨ ਹੋਣਾ ਚਾਹੀਦਾ ਕਿ ਭਾਰਤ ਬੰਦ ਕਰਨ ਦਾ ਸੱਦਾ ਦਿੱਤਾ ਜਾਵੇ, ਜਿਵੇਂ 2 ਅਪ੍ਰੈਲ 2018 ਨੂੰ ਅਸੀਂ ਭਾਰਤ ਬੰਦ ਕੀਤਾ ਸੀ ਔਰ ਐਸਸੀ ਐਸਟੀ ਐਕਟ ਦਾ ਕਾਨੂੰਨ ਲਾਗੂ ਕਰਕੇ ਇਹਨਾਂ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ।